ਕਿ ਅਸੀਂ ਇਸ਼ਕ ਹਕੀਕੀ ਦੀਆਂ ਨਾਰਮਲ ਗੱਲਾਂ ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਕਰਨੀਆਂ ਚਾਹੀਦੀਆਂ, ਸਮਾਜਿਕ ਪੱਧਰ ਦੇ ਵੀ ਬਹੁਤ ਮੁੱਦੇ ਉਹ ਵੀ ਕਰਨੇ ਚਾਹੀਦੇ, ਲੇਕਿਨ ਜਦੋਂ ਮੈਂ ਆਪਣਾ ਲਿਖਣ ਦਾ ਇੱਕ ਸਫ਼ਰ ਸ਼ੁਰੂ ਕੀਤਾ ਸੀ ਦੋ ਹਜ਼ਾਰ ਵੀਹ 'ਚ, ਤੇ ਮੇਰੀ ਪਹਿਲੀ ਕਿਤਾਬ ਜਦੋਂ ਆਈ ਸੀ, ਜਿਸ ਵੀਰ ਦੇ ਹੱਥ 'ਚ ਆਈ ਸੀ ਨਾ, ਤੇ ਉਹਨਾਂ ਨੇ ਮੈਨੂੰ ਇੱਕ ਸੁਜੈਸ਼ਨ ਦਿੱਤਾ ਸੀਗਾ, ਉਹ ਮੈਂ ਅੱਜ ਤੱਕ ਆਪਣੇ ਪੱਲੇ ਬੰਨਿਆ ਕਿ ਤੁਸੀਂ ਲਿਖਣ ਦਾ ਇੱਕ ਸਫ਼ਰ ਸ਼ੁਰੂ ਕੀਤਾ ਹੈ ਤੇ ਆਪਣੇ ਪਹਿਲਾਂ ਇਤਿਹਾਸ ਨੂੰ ਪੜ੍ਹਿਓ, ਆਪਣੇ ਸਿੱਖ ਕੌਮ ਦੇ ਇਤਿਹਾਸ ਨੂੰ ਪੜ੍ਹਿਓ, ਆਪਣੇ ਪੰਜਾਬ ਦੇ ਇਤਿਹਾਸ ਨੂੰ ਪੜ੍ਹਿਓ, ਤੇ ਫਿਰ ਮੈਮ ਤੁਸੀਂ ਲਿਖਣਾ, ਤੁਹਾਡਾ ਨਿਖਾਰ ਬਹੁਤ ਵਧੀਆ ਆਏਗਾ। ਮੈਂ ਵੀ ਉਹ ਚੀਜ਼ ਪੱਲੇ ਬੰਨੀ ਹੈ ਤੇ ਮੈਂ ਆਪਣੇ ਨਵੇਂ ਲੇਖਕਾਂ ਵੀਰਾਂ ਭੈਣਾਂ ਨੂੰ ਵੀ ਕਵਾਂਗੀ ਕਿ ਆਪਾਂ ਇਹ ਚੀਜ਼ ਲੈ ਕੇ ਚੱਲੀਏ, ਆਪਣੇ ਇਤਿਹਾਸ ਨੂੰ ਨਾ ਭੁੱਲੀਏ।
ਤੁਸੀਂ ਕੀ ਸਮਝਦੇ ਹੋ, ਲਖਵਿੰਦਰ ਹੋਣਾਂ ਦੀ ਇਹ ਜਿਹੜੀ ਪੁਸਤਕ ਹੈ, ਕਿਤੇ ਕਿਤੇ ਤੁਹਾਨੂੰ ਇਹ ਇਤਿਹਾਸ ਤੇ ਬਣੇਗੀ, ਕਿਤੇ ਕਿਤੇ ਤੁਹਾਨੂੰ ਪੁਰਾਤਨ ਇਤਿਹਾਸ ਦੀ ਝਲਕ ਵੀ ਨਜ਼ਰ ਆਉਂਦੀ ਹੈ? ਕਿਉਂਕਿ ਪੁਰਾਤਨ ਇਤਿਹਾਸ ਦੇ ਵਿੱਚ ਵੀ ਸਾਡੇ ਸ਼ਹੀਦਾਂ ਨੇ ਕਿਵੇਂ ਕਿਵੇਂ ਦੁੱਖ ਝੱਲੇ, ਕਿਵੇਂ ਕਿਵੇਂ ਤਸੀਹੇ ਝੱਲੇ।
ਬਹੁਤ ਸਰ, ਬਹੁਤ। ਮੈਂ ਮੈਂ ਨਹੀਂ ਕਿ ਮੈਨੂੰ ਖੁਦ ਨੂੰ ਇੰਨੀ ਨੌਲੇਜ ਨਹੀਂ ਸੀ ਜਿੰਨੀ ਮੈਂ ਇਸ ਕਿਤਾਬ ਦੇ ਨਾਲ ਟੱਚ ਵਿੱਚ ਆ ਕੇ ਜਾਂ ਭਾਈ ਸਾਹਿਬ ਦੇ ਸਾਰੇ ਇਨਫੋਰਮੇਸ਼ਨ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਉੱਨੀ ਸੌ ਸੰਤਾਲੀ ਉਸ ਤੋਂ ਪਹਿਲਾਂ ਦੇ ਸਾਡੇ ਜਿਹੜੇ ਸੀਗੇ ਸ਼ਹੀਦ ਸਿੰਘ ਹੋਏ ਜਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਕੀ ਸੋਚ ਸੀ, ਜਿਸ ਸੋਚ ਨੂੰ ਲੈ ਕੇ ਭਾਈ ਸਾਹਿਬ ਜਾਂ ਹੋਰ ਜੁਝਾਰੂ ਸਿੰਘਾਂ ਨੇ ਆਪਣੇ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਇਆ। ਮੇਨ ਜਿਹੜੀ ਸੀ ਨਾ, ਉਹ ਸਾਨੂੰ ਕੁਐਸਚਨਸ ਦਾ ਹੱਲ ਮਿਲੇ ਨੇ, ਸਾਰੇ ਸਵਾਲ ਮਿਲੇ ਨੇ, ਬਿਲਕੁਲ ਜਵਾਬ ਮਿਲੇ ਉਹਨਾਂ।